ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਹੈ ਕਿ ਹਰ ਮਨੁੱਖ ਸੁੱਖ ਦੀ ਤਲਾਸ਼ ਦੇ ਵਿੱਚ ਹੈ। ਮਿੱਤਰ ਹੋਣਾ ਜ਼ਰੂਰੀ ਨਹੀਂ। ਜੇ ਉਹਨਾਂ ਕੋਲ ਮਿੱਤਰ ਭਾਵੇਂ ਜਿੰਨੇ ਮਰਜ਼ੀ ਹੈ ਤੇ ਸੁੱਖ ਨਹੀਂ ਨਾ ਹੈ, ਤੇ ਉਹਨੂੰ ਇਸ ਤਰ੍ਹਾਂ ਦੇ ਮਿੱਤਰਾਂ ਨਾਲੋਂ ਦੁਸ਼ਮਣ ਚੰਗੇ। ਭੈਣ ਭਰਾ ਉਹਦੇ ਕੋਲ ਹੈ ਤੇ ਅਗਰ ਉਹਨੂੰ ਸੁੱਖ ਨਹੀਂ ਹੈ ਤੇ ਉਹਨਾਂ ਭੈਣ ਭਰਾਵਾਂ ਦਾ ਉਹਨੇ ਕੀ ਕਰਨਾ? ਬੀਵੀ ਨੂੰ ਅਗਰ ਬੀਵੀ ਦੇ ਕੋਲ ਉਹਦਾ ਮੀਆਂ ਵੈ, ਲੇਕਿਨ ਉਹਨੂੰ ਸੁੱਖ ਨਹੀਂ ਹੈ ਤੇ ਉਹਨੇ ਮੀਆਂ ਦਾ ਕੀ ਕਰਨਾ? ਜਾਂ ਮੀਆਂ ਦੇ ਕੋਲ ਬੀਵੀ ਹੈਗੀ ਹੈ, ਖਾਵੰਦ ਕੋਲ ਬੀਵੀ ਹੈ, ਪਰ ਉਹਨੂੰ ਸੁੱਖ ਨਹੀਂ ਮਿਲ ਰਿਹਾ ਤੇ ਉਹਨੇ ਉਸ ਦੀ ਬੀਵੀ ਦਾ ਕੀ ਕਰਨਾ? ਤੁਹਾਡੇ ਕੋਲ ਜਿੰਨੀ ਮਰਜ਼ੀ ਧਨ ਹੈ, ਦੌਲਤ ਹੈ, ਲੇਕਿਨ ਤੁਹਾਡੇ ਕੋਲ ਸੁੱਖ ਨਹੀਂ ਹੈ, ਤੁਸੀਂ ਉਹ ਧਨ ਦੌਲਤ ਨੂੰ ਕੀ ਕਰਨਾ? ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇਹੀ ਦੱਸਦੇ ਪਏ ਹੈ ਕਿ ਸੁੱਖ ਜਿਹੜਾ ਵਾ ਉਹ ਧਨ ਦੌਲਤ, ਰਿਸ਼ਤਿਆਂ ਦੇ ਨਾਲ ਨਹੀਂ ਲੱਭਦਾ। ਇਹ ਕਿਸ ਤਰ੍ਹਾਂ ਲੱਭਦਾ ਵੈ, ਇਹ ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਕਿ ਇਨਸਾਨ ਦੀ ਜ਼ਿੰਦਗੀ 'ਚ ਸੁੱਖ ਚੈਨ ਕਿਸ ਤਰ੍ਹਾਂ ਆ ਸਕਦਾ ਵਾ। ਬਹੁਤ ਵਧੀਆ ਕਥਾ ਵੀਰੋ, ਇਹ ਆਪਣੇ ਜ਼ਿੰਦਗੀ ਦੇ 10 ਮਿੰਟ ਕੱਢ ਕੇ ਇਸ ਕਥਾ ਨੂੰ ਲਾਜ਼ਮੀ ਸੁਣਿਓ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਜਿਹੜੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਹੋ ਜਾਣ ਤੇ ਸੁੱਖ ਆ ਜੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਮਨੁੱਖ ਨੂੰ ਮਿੱਤਰ ਨਹੀਂ ਚਾਹੀਦੇ, ਸੁੱਖ ਚਾਹੀਦਾ। ਤੇ ਜੇ ਮਿੱਤਰਾਂ ਤੋਂ ਸੁੱਖ ਨਾ ਮਿਲੇ ਤੇ ਮਿੱਤਰਤਾ ਦੁਸ਼ਮਣੀ ਦੇ ਵਿੱਚ ਬਦਲਦਿਆਂ ਦੇਰ ਨਹੀਂ ਲੱਗਦੀ। ਮਨੁੱਖ ਨੂੰ ਭਰਾ ਨਹੀਂ ਚਾਹੀਦੇ, ਸੁੱਖ ਚਾਹੀਦਾ। ਔਰ ਭਰਾਵਾਂ ਤੋਂ ਸੁੱਖ ਨਾ ਮਿਲੇ ਤੇ ਖਿਮਾ ਕਰਨੀ, ਮੈਂ ਉਹ ਭਰਾ ਦਿਖਾ ਦਿਆਂ ਤੁਹਾਨੂੰ, ਇੱਕੋ ਹੀ ਸ਼ਹਿਰ 'ਚ ਰਹਿੰਦੇ ਨੇ, ਇੱਕੋ ਹੀ ਘਰ 'ਚ ਰਹਿੰਦੇ ਨੇ, ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦੇ, ਮੂੰਹ ਮੋੜ ਕੇ ਬੈਠੇ ਨੇ, ਮੁਕੱਦਮੇਬਾਜ਼ੀਆਂ ਤੱਕ ਚੱਲਦੀਆਂ ਨੇ। ਮਨੁੱਖ ਨੂੰ ਭਰਾ ਦੀ ਲੋੜ ਨਹੀਂ ਹੈ, ਮਨੁੱਖ ਨੂੰ ਸੁੱਖ ਦੀ ਲੋੜ ਹੈ। ਸੁੱਖ ਨਹੀਂ ਮਿਲੇਗਾ ਤਾਂ ਭਰਾ ਦਾ ਸੰਬੰਧ ਟੁੱਟ ਜਾਏਗਾ। ਮਨੁੱਖ ਨੂੰ ਪਤੀ ਜਾਂ ਪਤਨੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਨਾ ਸੁੱਖ ਮਿਲਿਆ, ਨੌਬਤ ਤਲਾਕ ਤੱਕ ਪਹੁੰਚੇਗੀ। ਹਜ਼ਾਰਾਂ ਕੇਸ ਸਾਡੇ ਦੇਸ਼ ਦੀਆਂ ਅਦਾਲਤਾਂ 'ਚ ਵੀ ਨੇ ਤਲਾਕ, ਕਿਧਰੇ ਪਤਨੀ ਨੇ ਤਲਾਕ ਮੰਗਿਆ, ਕਿਧਰੇ ਪਤੀ ਨੇ ਮੰਗਿਆ। ਤੇ ਯੂਰਪ ਦੇ ਤੇ ਅੱਧੀਆਂ ਸ਼ਾਦੀਆਂ ਦਾ ਤਲਾਕ ਹੋ ਜਾਂਦਾ ਹੈ, ਤਲਾਕ ਤੱਕ ਜਾ ਪਹੁੰਚਦੀਆਂ। ਬੰਦੇ ਨੂੰ ਪਤਨੀ ਨਹੀਂ ਚਾਹੀਦੀ, ਬੰਦੇ ਨੂੰ ਪਤੀ ਨਹੀਂ ਚਾਹੀਦਾ, ਸੁੱਖ ਚਾਹੀਦਾ। ਸੁੱਖ ਨਹੀਂ ਮਿਲਿਆ ਤਾਂ ਪਤਨੀ ਦਾ ਰਿਸ਼ਤਾ ਵੀ ਗਿਆ, ਪਤੀ ਦਾ ਵੀ ਗਿਆ। ਤੇ ਅਗਾਂਹ ਚੱਲ ਕੇ ਮੈਂ ਅਰਜ਼ ਕਰਾਂ, ਮਨੁੱਖ ਨੂੰ ਧਨ ਨਹੀਂ ਚਾਹੀਦਾ, ਸੁੱਖ ਚਾਹੀਦਾ।
ਕਿਸੇ ਰੋਗ ਦੇ ਵਿੱਚ ਬੰਦਾ ਤੜਪ ਰਿਹਾ ਹੈ, ਬਹਿਬਲ ਹੈ, ਤੇ ਡਾਕਟਰ ਨੂੰ ਕਹਿੰਦਾ ਜਿੰਨਾ ਧਨ ਤੈਨੂੰ ਚਾਹੀਦਾ ਲੈ, ਮੈਨੂੰ ਇਸ ਰੋਗ ਤੋਂ ਮੁਕਤ ਕਰ, ਇਹ ਲੈ ਧਨ, ਮੈਂ ਧਨ ਕੁਰਬਾਨ ਕਰਦਾ, ਤੂੰ ਮੈਨੂੰ ਠੀਕ ਕਰ। ਕਿਸੇ ਡਾਕੂ ਨੇ ਸੀਨੇ ਤੇ ਆ ਕੇ ਪਿਸਟਲ ਰੱਖ ਦਿੱਤਾ ਹੈ ਤੇ ਆਖਿਆ ਜੇਬ ਵਿੱਚ ਜਿਤਨਾ ਧਨ ਹੈ ਦੇ ਦੇ। ਕਹਿੰਦਾ ਇਹ ਲੈ, ਤੂੰ ਮੇਰੀ ਜਾਨ ਛੱਡ, ਇਹ ਲੈ। ਜਿੱਥੇ ਬੰਦੇ ਨੂੰ ਦਿਸ ਪਏ ਕਿ ਹੁਣ ਧਨ ਤੋਂ ਵੀ ਸੁੱਖ ਨਹੀਂ ਮਿਲਦਾ, ਧਨ ਨੂੰ ਤਿਆਗਦਿਆਂ ਦੇਰ ਨਹੀਂ ਲੱਗਦੀ। ਇਸ ਦੇਸ਼ ਦੇ ਉੱਤੇ ਬੜੇ ਬੜੇ ਰਾਜੇ ਮਹਾਰਾਜਿਆਂ ਨੇ ਧਨ ਨੂੰ ਠੋਕਰ ਮਾਰ ਦਿੱਤੀ, ਕਹਿ ਦਿੱਤਾ ਬਈ ਇਹਦੇ 'ਚ ਕੋਈ ਲੱਭਿਆ ਹੀ ਨਹੀਂ ਸਾਨੂੰ, ਸੁੱਖ ਤੇ ਮਿਲਿਆ ਹੀ ਨਹੀਂ। ਔਰ ਦੋ ਲਫ਼ਜ਼ ਹੋਰ ਮੈਂ ਕਹਿ ਦਿਆਂ, ਬੰਦੇ ਨੂੰ ਇਹ ਤਨ ਵੀ ਨਹੀਂ ਚਾਹੀਦਾ, ਇਹ ਜ਼ਿੰਦਗੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਅਗਰ ਸੁੱਖ ਨਹੀਂ ਮਿਲਿਆ ਤੇ ਖੁਦਕਸ਼ੀ ਕਰਦਿਆਂ ਵੀ ਦੇਰ ਨਹੀਂ ਲੱਗਦੀ, ਇਸ ਤਨ ਨੂੰ ਘਾਤ ਕਰਦਿਆਂ ਵੀ ਦੇਰ ਨਹੀਂ ਲੱਗਦੀ। ਰੋਜ਼ ਤੁਸੀਂ ਅਖਬਾਰਾਂ 'ਚ ਪੜ੍ਹ ਲਓ, ਫਲਾਣੇ ਨੇ ਖੁਦਕਸ਼ੀ ਕਰ ਲਈ, ਫਲਾਣੇ ਨੇ ਆਤਮਘਾਤ ਕਰ ਲਿਆ। ਮੈਨੂੰ ਪੁਰਾਣੀ ਗਾਥਾ ਯਾਦ ਆ ਗਈ ਅਲੀਗੜ੍ਹ ਦੀ। ਗਿਆਨੀ ਅਮਰ ਸਿੰਘ ਜੀ ਚਾਕਰ ਯੂਪੀ ਸਿੱਖ ਮਿਸ਼ਨ ਦੇ ਉਦੋਂ ਇੰਚਾਰਜ ਸਨ, ਤੇ ਸ਼ਾਮੀ ਆਪਾਂ ਸੈਰ ਕਰਨ ਨੂੰ ਜਾ ਰਹੇ ਸੀ ਤੇ ਇੱਕ ਨੌਜਵਾਨ ਸਾਹਮਣੇ ਪਿੰਡ ਚੋਂ ਭੱਜਿਆ ਹੋਇਆ ਆ ਰਿਹਾ ਸੀ, ਤੇ ਸਾਹਮਣੇ ਦੋ ਜੋ ਹੈ ਲਾਈਨਾਂ ਸਨ ਰੇਲ ਦੀਆਂ ਆਉਣ ਜਾਣ ਦੀਆਂ, ਤੇ ਫਰਖਾਬਾਦ ਐਕਸਪ੍ਰੈਸ ਆ ਰਹੀ ਸੀ। ਉਹ ਭੱਜਿਆ ਭੱਜਿਆ ਆਇਆ ਤੇ ਲਾਈਨ ਦੇ ਕੋਲ ਖੜਾ ਹੋ ਗਿਆ, ਤੇ ਅਸੀਂ ਦੂਰੋਂ ਦੇਖ ਰਹੇ ਸੀ, ਹੌਲੇ ਹੌਲੇ ਆ ਰਹੇ ਸੀ ਵੀ ਸ਼ਾਇਦ ਸਾਹਮਣੇ ਗੱਡੀ ਆ ਰਹੀ ਹੈ, ਇਸ ਵਾਸਤੇ ਖੜਾ ਹੋ ਗਿਆ, ਪਰ ਗੱਡੀ ਅਜੇ ਦੂਰ ਸੀ। ਪਰ ਜੈਸੇ ਗੱਡੀ ਬਿਲਕੁਲ ਨੇੜੇ ਆਈ ਨਾ, ਤੇ ਲਾਈਨ ਦੇ ਉੱਤੇ ਲੇਟ ਗਿਆ। ਜਿਤਨੇ ਕੋਈ ਉਦਮ ਕਰੇ, ਉਪਰਾਲਾ ਕਰੇ, ਉਸ ਤੱਕ ਪਹੁੰਚੇ, ਗੱਡੀ ਤੇ ਲੰਘ ਗਈ, ਟੁਕੜੇ ਟੁਕੜੇ ਹੋ ਗਏ। ਭੱਜੇ ਹੋਏ ਅਸੀਂ ਗਏ, ਅਜੇ ਖੂਨ ਦੇ ਚ ਗਰਮਾਈ ਸੀ, ਭਾਵੇਂ ਟੁਕੜੇ ਹੋ ਗਏ, ਤੇ ਮੈਂ ਦੇਖਿਆ ਬੋਲ ਰਿਹਾ ਸੀ, ਇਹ ਧੜ ਕਟਿਆ ਜਾ ਰਿਹਾ, ਬੋਲ ਰਿਹਾ ਸੀ, ਗਾਲਾਂ ਕੱਢ ਰਿਹਾ ਸੀ ਆਪਣੇ ਭਰਾ ਨੂੰ। ਤੇ ਉਸ ਤੋਂ ਹੀ ਅੰਦਾਜ਼ਾ ਲਾ ਲਿਆ ਕਿ ਘਰੋਂ ਲੜ ਕੇ ਆ ਰਿਹਾ, ਭਰਾ ਨਾਲ ਝਗੜਾ ਹੋ ਗਿਆ, ਭਰਜਾਈ ਨਾਲ ਝਗੜਾ ਹੋ ਗਿਆ, ਉਹਦੇ ਬੋਲਾਂ ਤੋਂ ਅੰਦਾਜ਼ਾ ਲਾਇਆ। ਸਹਿਜੇ ਸਹਿਜੇ ਦਮ ਤੋੜ ਗਏ। ਉੱਥੇ ਮੈਂ ਅੰਦਾਜ਼ਾ ਲਾਇਆ ਕਿ ਬੰਦਾ ਜਦ ਸੋਚਦਾ ਹੈ ਕਿ ਇਸ ਤਨ ਦੇ ਹੁੰਦਿਆਂ ਮੈਨੂੰ ਸੁੱਖ ਨਹੀਂ ਮਿਲਿਆ, ਇਸ ਤਨ ਨੂੰ ਕੀ ਕਰਨਾ ਹੈ, ਇੱਕ ਪਾਸੇ ਸੁੱਟ। ਬੰਦੇ ਨੂੰ ਸੁੱਖ ਚਾਹੀਦਾ ਹੈ। ਤੇ ਹੁਣ ਮੈਂ ਅਰਜ਼ ਕਰਾਂ, ਸੁੱਖ ਨਾ ਇਸ ਤਨ ਤੋਂ ਮਿਲਦਾ ਹੈ, ਨਾ ਧਨ ਤੋਂ ਮਿਲਦਾ ਹੈ, ਨਾ ਪੁੱਤਰਾਂ ਤੋਂ ਮਿਲਦਾ ਹੈ, ਨਾ ਮਿੱਤਰਾਂ ਤੋਂ ਮਿਲਦਾ ਹੈ, ਨਾ ਪਤੀ ਤੋਂ ਮਿਲਦਾ ਹੈ, ਨਾ ਪਤਨੀ ਤੋਂ ਮਿਲਦਾ ਹੈ।
ਇਹ ਸਭ ਸਾਧਨ ਨੇ, ਲਕਸ਼ ਨਹੀਂ ਹੈ, ਮੰਜ਼ਿਲੇ ਮਕਸੂਦ ਨਹੀਂ। ਤਾਂ ਸੁੱਖ ਕਿਸ ਤੋਂ ਮਿਲਦਾ ਹੈ? ਮੈਂ ਇੰਜ ਕਹਿ ਦਿਆਂ ਕਿ ਸੁੱਖ ਕਿਸੇ ਤੋਂ ਮਿਲਦਾ ਨਹੀਂ, ਚੌਂਕਣਾ ਨਾ। ਸੁੱਖ ਦਾ ਦੂਜਾ ਨਾਂ ਹੈ ਪਰਮਾਤਮਾ। ਪਰਮਾਤਮਾ ਤੋਂ ਸੁੱਖ ਨਹੀਂ ਮਿਲਦਾ, ਪਰਮਾਤਮਾ ਮਿਲਦਾ ਹੈ ਤੇ ਸੁੱਖ ਮਿਲਦਾ ਹੈ, ਜਾਂ ਇੰਜ ਕਹਿ ਲਓ ਸੁੱਖ ਮਿਲਦਾ ਹੈ ਤੇ ਪਰਮਾਤਮਾ ਮਿਲਦਾ ਹੈ, ਇੰਜ ਕਹਿ ਲਓ। ਸੁੱਖ ਦਾ ਹੀ ਨਾਮ ਪਰਮਾਤਮਾ, ਹੋਰ ਕਿਸ ਦਾ ਨਾਮ ਪਰਮਾਤਮਾ? ਹੋਰ ਕਿਸ ਨੂੰ ਪਰਮਾਤਮਾ ਕਹੋਗੇ? ਰੱਜ ਕੇ ਕੋਸ਼ਿਸ਼ ਕਰ ਲਓ, ਜਗਤ ਤੋਂ ਸੁੱਖ ਤੇ ਮਿਲਦਾ ਨਹੀਂ। ਧਨ ਇਕੱਠਾ ਹੋ ਗਿਆ, ਸੰਪਦਾ ਇਕੱਠੀ ਹੋ ਗਈ ਹੈ, ਸ਼ਾਨ ਸ਼ੌਕਤ ਬਣ ਗਈ ਹੈ, ਸਤਾ ਹੈ, ਸੁੱਖ ਤੇ ਮਿਲਦਾ ਨਹੀਂ। ਸੁੱਖ ਦਾ ਹੀ ਦੂਜਾ ਨਾਮ ਪਰਮਾਤਮਾ। ਪਰਮਾਤਮਾ ਦਾ ਨਾਂ ਹੀ ਸੁੱਖ ਹੈ। ਸੂਰਜ ਦਾ ਮਿਲਣਾ ਹੀ ਰੋਸ਼ਨੀ ਦਾ ਮਿਲਣਾ ਹੈ, ਸੁੱਖ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਪਰਮਾਤਮਾ ਦਾ ਮਿਲਣਾ ਹੀ ਸੁੱਖ ਦਾ ਮਿਲਣਾ ਹੈ। ਤਾਂ ਹੁਣ ਸੁੱਖ ਕਿਵੇਂ ਮਿਲੇ? ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਜੋ ਹੈ ਦੱਸਦੇ ਨੇ ਪਾਵਨ ਪਵਿੱਤਰ ਇਸ ਬਾਣੀ ਦੇ ਰਾਹੀਂ, ਆਪ ਸਰਵਨ ਕਰੋ ਕਿ ਕਿਵੇਂ ਜੋ ਹੈ ਸੁੱਖ ਦੀ ਪ੍ਰਾਪਤੀ ਕੀਤੀ ਜਾ ਸਕਦੀ। ਹਾਂ ਜੀ।
ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨਾ ਭਾਲ।
ਤੂੰ ਸੁੱਖ ਦੀ ਟੋਲ ਕਿਸੇ ਹੋਰ ਪਾਸੇ ਨਾ ਕਰ। ਇਹ ਗੱਲ ਵੱਖਰੀ, ਮਿੱਤਰਾਂ ਦੀ ਟੋਲ ਜ਼ਰੂਰ ਕਰ ਔਰ ਧਨ ਸੰਪਦਾ ਦੀ ਟੋਲ ਜ਼ਰੂਰ ਕਰ, ਇਸ ਦੇ ਨਾਲ ਤੇ ਬਿਨਾਂ ਤੇਰੀ ਉਪਜੀਵਿਕਾ ਨਹੀਂ ਚਲੇਗੀ। ਹੋਰ ਸਿਲਸਿਲੇ ਜੁਟਾ, ਟੋਲ ਕਰ, ਪਰ ਤੂੰ ਇਹ ਆਖੇਂ ਕਿ ਹੁਣ ਮਿੱਤਰਾਂ ਚੋਂ ਮੈਨੂੰ ਸੁੱਖ ਚਾਹੀਦਾ ਹੈ, ਧਨ ਤੋਂ ਮੈਨੂੰ ਸੁੱਖ ਚਾਹੀਦਾ ਹੈ, ਪੁੱਤਰਾਂ ਤੋਂ ਮੈਨੂੰ ਸੁੱਖ ਚਾਹੀਦਾ ਹੈ, ਪਰਿਵਾਰ ਤੋਂ ਮੈਨੂੰ ਸੁੱਖ ਚਾਹੀਦਾ ਹੈ। ਸਾਹਿਬ ਕਹਿੰਦੇ ਨੇ ਹੋਰ ਤੇ ਸੁੱਖ ਨਾ ਭਾਲ, ਹੋਰ ਕਿਸੇ ਪਾਸੇ ਸੁੱਖ ਲੱਭਣ ਦੀ ਕੋਸ਼ਿਸ਼ ਕਰ ਹੀ ਨਾ, ਤੂੰ ਟੋਲ ਕਰ ਹੀ ਨਾ। ਜੇ ਸੁੱਖ ਲੱਭਣਾ ਹੈ ਤੇ ਸੁੱਖ ਲੱਭੇਗਾ ਗੁਰੂ ਦੀ ਸੇਵਾ ਵਿੱਚੋਂ। ਪਰ ਹੁਣ ਸਵਾਲ ਇਹ ਪੈਦਾ ਹੁੰਦਾ, ਗੁਰੂ ਦੀ ਸੇਵਾ ਕੀ ਹੈ? ਬਸ ਇਸ ਸੇਵਾ ਦਾ ਥੋੜਾ ਜਿਹਾ ਮੈਂ ਖੁਲਾਸਾ ਕਰਨਾ ਹੈ ਤਾਂ ਕਿ ਗੱਲ ਸਪਸ਼ਟ ਹੋ ਜਾਏ। ਗੁਰੂ ਦੀ ਸੇਵਾ ਕੀ ਹੈ? ਇਹ ਦੂਜੀ ਪੰਕਤੀ ਖੋਲਦੀ ਹੈ। ਕੀ ਸੇਵਾ ਹੈ, ਕਿਸ ਤਰ੍ਹਾਂ ਸੇਵਾ ਕਰੋਗੇ? ਕਿਉਂਕਿ ਸੇਵਾ ਕਰਨ ਵਾਲੇ ਵੀ ਬਥੇਰੇ ਮੈਂ ਦੁਖੀ ਦੇਖੇ ਨੇ। ਇੱਕ ਕਹਿੰਦਾ ਮੈਂ ਕੌਮ ਦੀ ਸੇਵਾ ਪਿਆ ਕਰਦਾ, ਇੱਕ ਕਹਿੰਦਾ ਮੈਂ ਗੁਰਦੁਆਰੇ ਦੀ ਸੇਵਾ ਪਿਆ ਕਰਦਾ, ਇੱਕ ਕਹਿੰਦਾ ਮੈਂ ਲੰਗਰ ਦੀ ਸੇਵਾ ਪਿਆ ਕਰਦਾ। ਤੇ ਇਹ ਵੀ ਮੈਂ ਰੋਂਦੇ ਪਿੱਟਦੇ ਦੇਖੇ ਨੇ, ਗੁਸਤਾਖੀ ਮਾਫ, ਖਿਮਾ ਕਰਨੀ। ਸੇਵਾ ਕੀ ਹੈ? ਤੋ ਇਹ ਦੂਜੀ ਪੰਕਤੀ ਚ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪ ਹੀ ਖੋਲਿਆ, ਆਪ ਜੋ ਹੈ ਸਰਵਨ ਕਰੋ। ਹਾਂ ਜੀ।
ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ।
ਗੁਰੂ ਦੀ ਮੂਲ ਸੇਵਾ ਕੀ ਹੈ? ਕਿ ਗੁਰੂ ਸ਼ਬਦ ਦੇ ਚ ਆਪਣਾ ਮਨ ਪਰੋ ਲੈ, ਗੁਰੂ ਦੇ ਸ਼ਬਦ ਦੇ ਚ ਆਪਣਾ ਮਨ ਜੋੜ ਲੈ।
ਹਰ ਕੀ ਟਹਿਲ ਕਮਾਵਣੀ, ਜਪੀਏ ਪ੍ਰਭ ਕਾ ਨਾਮ। ਉਹਦੀ ਯਾਦ ਨੂੰ ਹਿਰਦੇ 'ਚ ਵਸਾ ਲੈ। ਜਿੱਥੇ ਗੁਰੂ ਦੀ ਸੇਵਾ ਦੀ ਗੱਲ ਆਵੇ ਨਾ, ਇਸ ਸੇਵਾ ਦਾ ਮਤਲਬ ਹੈ ਸਿਮਰਨ, ਇੰਨੀ ਮੈਂ ਅਰਜ਼ ਕਰ ਦਿਆਂ। ਤੇ ਜਿੱਥੇ ਗੁਰੂ ਦੀ ਸੇਵਾ ਦੀ ਗੱਲ ਨਾ ਆਵੇ, ਉੱਥੇ ਸੇਵਾ ਦਾ ਮਤਲਬ ਹੈ ਸੰਸਾਰ ਦੀ ਸੇਵਾ। ਸੇਵਾ ਸੰਸਾਰ ਦੀ ਕਰਨੀ ਹੈ, ਸਿਮਰਨ ਗੁਰੂ ਦਾ ਕਰਨਾ ਹੈ, ਸਿਮਰਨ ਨਿਰੰਕਾਰ ਦਾ ਕਰਨਾ ਹੈ। ਤੇ ਹੁਣ ਥੋੜ੍ਹਾ ਜਿਹਾ ਮੈਂ ਹੋਰ ਵੀ ਖੁਲਾਸਾ ਕਰ ਦਿਆਂ। ਸੇਵਾ ਦੀ ਲੋੜ ਦੁਨੀਆ ਨੂੰ ਹੈ, ਗੁਰੂ ਨੂੰ ਨਹੀਂ ਹੈ, ਪਰਮਾਤਮਾ ਨੂੰ ਨਹੀਂ ਹੈ। ਪਰਮਾਤਮਾ ਤੇ ਸਾਡੀ ਸੇਵਾ ਪਿਆ ਕਰਦਾ ਹੈ। ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਹੈ, ਪਰਮਾਤਮਾ ਹੀ ਦੇ ਰਿਹਾ, ਔਰ ਕੌਣ ਦੇ ਰਿਹਾ? ਸਾਡੀ ਸੇਵਾ ਪਿਆ ਕਰਦਾ ਹੈ। ਧਰਤੀ ਬਣ ਕੇ ਸਾਨੂੰ ਰਹਿਣ ਦੀ ਥਾਂ ਤੇ ਉਪਜੀਵਕਾ ਪਿਆ ਜੁਟਾਂਦਾ ਹੈ। ਪਵਨ ਬਣ ਕੇ ਪਰਮਾਤਮਾ, ਇਹ ਪਰਮਾਤਮਾ ਸਾਡੀ ਸੇਵਾ ਪਿਆ ਕਰਦਾ ਹੈ। ਹੁਣ ਖੁੱਲ੍ਹੇ ਰੂਪ ਵਿੱਚ ਮੈਂ ਕਹਾਂ, ਸੇਵਾ ਦੀ ਲੋੜ ਪੈਂਦੀ ਹੈ ਉਸ ਨੂੰ ਜਿਹੜਾ ਛੋਟਾ ਹੈ। ਸਿਮਰਨ ਉਸ ਦਾ ਕਰਨਾ ਹੈ ਜੋ ਵੱਡਾ ਹੈ, ਸੇਵਾ ਉਸ ਦੀ ਕਰਨੀ ਹੈ ਜੋ ਛੋਟਾ ਹੈ। ਇਹਨੂੰ ਸਮਝਣਾ ਹੈ। ਜਿਹੜਾ ਵੱਡਾ, ਉਹਦੀ ਕੀ ਸੇਵਾ ਕਰੋਗੇ? ਪਰਮਾਤਮਾ ਨੂੰ ਭੋਜਨ ਛਕਾਓਗੇ, ਉਹਨੂੰ ਭੁੱਖ ਹੀ ਨਹੀਂ ਲੱਗਦੀ। ਉਹਦੀ ਮੁੱਠੀ ਚਾਪੀ ਕਰੋਗੇ, ਉਹਦਾ ਸਰੀਰ ਹੀ ਨਹੀਂ ਹੈ, ਨਿਰਾਕਾਰ ਹੈ। ਉਹਨੂੰ ਬਸਤਰ ਪਹਿਨਾਓਗੇ, ਲੋੜ ਹੀ ਨਹੀਂ ਹੈ। ਕੀ ਸੇਵਾ ਕਰੋਗੇ ਉਹਦੀ? ਇਹਨੂੰ ਸਮਝਣਾ ਹੈ। ਵਿੱਚ ਦੁਨੀਆ ਸੇਵ ਕਮਾਈਏ, ਸੇਵ ਦੁਨੀਆ ਦੀ, ਸੇਵਾ ਦੁਨੀਆ ਦੀ। ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਹਾਨ ਤੀਰਥ ਬਣਾਇਆ ਦੁਨੀਆ ਦੀ ਸੇਵਾ ਲਈ। ਲੋਕੀ ਆਣ, ਇਹਨਾਂ ਦੀ ਮਨ ਦੀ ਮੈਲ ਧੁਲੇ, ਇਹਨਾਂ ਦੀ ਤਨ ਦੀ ਮੈਲ ਧੁਲੇ ਤੇ ਸੇਵਾ ਹੋਰ ਕੀ ਹੈ? ਮਾਂ ਕੀ ਕਰਦੀ? ਬੱਚੇ ਦੀ ਮੈਲ ਧੋਂਦੀ, ਹੋਰ ਕੀ ਹੈ? ਜੇ ਗੁਰੂ ਵੀ ਸਾਡੀ ਮੈਲ ਧੋ ਰਿਹਾ ਤੇ ਸਾਡੀ ਸੇਵਾ ਪਿਆ ਕਰਦਾ, ਤੇ ਸੇਵਾ ਤੇ ਛੋਟੇ ਦੀ ਕਰੀਦੀ ਹੈ। ਇੰਨੀ ਮੈਂ ਅਰਜ਼ ਕਰਦਾ, ਛੋਟੇ ਦੀ ਕਰੀਦੀ। ਸ਼ਬਦ ਰਚਨਾ ਔਰ ਪ੍ਰਮਾਤਮਾ ਦੀ ਦੈਵੀ ਸ਼ਕਤੀਆਂ ਸਾਡੀ ਸੇਵਾ ਦੇ ਚ ਲੀਨ ਨੇ, ਸਾਡੀ ਸੇਵਾ ਕਰ ਰਹੀਆਂ ਨੇ। ਸੇਵਾ ਹੁੰਦੀ ਹੈ ਜੋ ਆਪਣੇ ਤੋਂ ਛੋਟਾ ਹੈ, ਪਿੱਛੇ। ਹੁਣ ਮਾਂ ਬਾਪ ਬੱਚੇ ਦੀ ਸੇਵਾ ਹੀ ਕਰਦੇ ਨੇ, ਹੋਰ ਕੀ ਹੈ? ਨਾ ਸੇਵਾ ਕਰਨ ਤੇ ਬੱਚਾ ਜ਼ਿੰਦਾ ਰਹਿ ਸਕਦਾ ਹੈ? ਯਕੀਨ ਜਾਣੋ, ਪ੍ਰਮਾਤਮਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਨਾ ਦੇਵੇ, ਅਸੀਂ ਜ਼ਿੰਦਾ ਰਹਿ ਸਕਾਂਗੇ? ਪ੍ਰਮਾਤਮਾ ਪਵਨ ਬਣ ਕੇ ਸਾਨੂੰ ਪ੍ਰਾਣ ਨਾ ਦੇਵੇ ਤੇ ਕਿਆ ਜ਼ਿੰਦਾ ਰਹਿ ਸਕਾਂਗੇ? ਤੇ ਸਭ ਪ੍ਰਮਾਤਮਾ ਇੰਜ ਸਾਡੀ ਸੇਵਾ ਪਿਆ ਕਰਦਾ ਹੈ ਜਿਵੇਂ ਮਾਂ ਬਾਪ ਮਾਸੂਮ ਬੱਚੇ ਦੀ ਸੇਵਾ ਕਰਦੇ ਨੇ। ਫਿਰ ਮਾਂ ਬਾਪ ਬੁੱਢੇ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਬੱਚਾ ਜਵਾਨ ਹੋ ਜਾਂਦਾ ਹੈ, ਤਾਕਤਵਰ ਹੋ ਜਾਂਦਾ ਹੈ। ਹੁਣ ਤਾਕਤਵਰ ਨੂੰ ਚਾਹੀਦਾ ਕਮਜ਼ੋਰ ਦੀ ਸੇਵਾ।
ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਦੱਸਦੇ ਪਏ ਆ ਕਿ ਮਨੁੱਖ ਦੀ ਜਿਹੜੀ ਜ਼ਰੂਰਤ ਹੈ ਸੁੱਖ। ਵਾਕਈ ਕਿ ਹਰ ਇਨਸਾਨ ਸੁੱਖ ਦੇ ਪਿੱਛੇ ਭੱਜਣ ਡਿਆ, ਸੁੱਖ ਨੂੰ ਲੱਭਣ ਡਿਆ, ਸੁੱਖ ਵਾਸਤੇ ਹੀ ਸਾਰੀਆਂ ਮਿਹਨਤ, ਕਾਵਸ਼ਾਂ, ਮੁਸ਼ੱਕਤ ਕਰਨ ਡਿਆ ਕਿ ਮੇਰੀ ਜ਼ਿੰਦਗੀ 'ਚ ਸੁੱਖ ਆ ਜਾਏ।
جنے مرضی تہاڈے متر ہے، تے جے اگر تہانوں اوہناں متراں توں سکھ نہیں ملدا پیا، تے تہانوں اوہ متراں دی کوئی ضرورت نہیں۔ یا تہاڈے بھین بھرا جنے مرضی تہانوں چاہت کردے، لیکن اوہناں کولوں تہانوں سکھ نہیں ملدا پیا، تہانوں اوہناں بھین بھراواں دی کوئی ضرورت ہے نہیں۔ تسیں سکھ دی تلاش چ ہو۔ ہر منکھ دی ایہی خواہش، اوہنوں سکھ مل جائے کسے طرح۔ بیوی وی اپنے بندے توں سکھ واسطے اوہدی سکھ دی آرزو کردی رہندی کہ مینوں اس توں سکھ ملے، دکھ نہ ملے۔ اسے طرح جیہڑا خاوند ہے میاں، اوہ وی اپنی بیوی توں سکھ دی تلاش چ ہے کہ مینوں اس توں سکھ ہی ملے۔ کہ ہر انسان سکھ واسطے ہی کردا۔ جنی مرضی تہاڈے کول دھن دولت ہے، اگر تہانوں سکھ نہیں ہے تے تسیں کی کرنا اس دھن دولت نوں؟ تسیں دیکھو، جس طرح گیانی سنت سنگھ مسکین ہونی دسدے آ کہ انسان کول جنا مرضی ਦੌਲਤ ਹੋਵੇ، ਜਾ ਕੇ کہندا ڈاکٹر نوں، "ਡਾਕਟਰ ਸਾਹਿਬ، ایہہ تسیں لے لو تے ਮੈਨੂੰ ਸਕੂਨ ਦੇ ਦਿਓ، ایہہ جیہڑی ਮੇਰੀ ਤਕਲੀਫ ہے ایہنوں ਦੂਰ ਕਰ ਦਿਓ، ਮੇਰੀ ਪਰੇਸ਼ਾਨੀ ਨੂੰ ਦੂਰ ਕਰ ਦਿਓ، ਬਿਮਾਰੀ ਨੂੰ ਦੂਰ ਕਰ ਦਿਓ، ਮੈਨੂੰ ਸੁੱਖ ਮਿਲ ਜੇ ਕਿਸੇ ਤਰ੍ਹਾਂ।" ਕਿ ਹਰ ਇਨਸਾਨ, ਹਰ ਮਨੁੱਖ ਜਿਹੜਾ ਸੁੱਖ ਦੇ ਪਿੱਛੇ ਭੱਜਾ ਪਿਆ। ਤੇ ਸੁੱਖ ਕਿਸ ਤਰ੍ਹਾਂ ਮਿਲਦਾ? ਗਿਆਨੀ ਸੰਤ ਸਿੰਘ ਮਸਕੀਨ ਜਿੱਦਾਂ ਦੱਸਦੇ ਪਏ ਆ ਕਿ ਸੁੱਖ ਰੱਬ ਦਾ ਹੀ ਦੂਸਰਾ ਨਾਂ, ਯਾਨੀ ਕਿ ਰੱਬ ਹੀ ਸੁੱਖ ਹੈ। ਜਿਹਨੂੰ ਰੱਬ ਮਿਲ ਗਿਆ, ਉਹਨੂੰ ਸੁੱਖ ਮਿਲ ਗਿਆ, ਤੇ ਜਿਹਨੂੰ ਰੱਬ ਨਾ ਮਿਲਿਆ, ਉਹਨੂੰ ਸੁੱਖ ਨਹੀਂ ਮਿਲਣਾ। ਯਾਨੀ ਕਿ ਜਿਹੜਾ ਮਨੋਂ ਰੱਬ ਨਾਲ ਜੁੜ ਗਿਆ, ਰੱਬ ਦੇ ਹੁਕਮ ਤੇ ਚੱਲ ਪਿਆ, ਅੱਲਾ ਦੇ ਮਾਰਗ ਤੇ ਚੱਲ ਪਿਆ, ਅੱਲਾ ਦੇ ਹੁਕਮ ਦੇ ਮੁਤਾਬਕ ਜਿਹਨੇ ਜ਼ਿੰਦਗੀ ਗੁਜ਼ਾਰੀ, ਉਹਨੂੰ ਸੁੱਖ ਮਿਲ ਜਾਏਗਾ। ਤੇ ਜਿਹਨੇ ਅੱਲਾ ਦੇ ਹੁਕਮ ਦੀ ਨਾਫਰਮਾਨੀ ਕੀਤੀ, ਆਪਣੇ ਤਰੀਕੇ ਨਾਲ ਜ਼ਿੰਦਗੀ ਗੁਜ਼ਾਰੀ, ਉਹਨੂੰ ਫਿਰ ਸੁੱਖ ਚੈਨ ਕਦੀ ਵੀ ਨਹੀਂ ਮਿਲਣਾ। ਕਿਉਂਕਿ ਇਹ ਸੁੱਖ ਜਿਹੜਾ ਨਾ, ਇਹ ਨਾ ਧਨ, ਨਾ ਦੌਲਤ, ਨਾ ਰਿਸ਼ਤਿਆਂ 'ਚ ਲੱਭਦਾ। ਇਹ ਅਗਰ ਲੱਭਦਾ ਤਾਂ ਰੱਬ ਦੇ ਨਾਲ ਜੁੜਨ ਨਾਲ ਲੱਭਦਾ, ਰੱਬ ਨੂੰ ਯਾਦ ਕਰਨ ਨਾਲ ਲੱਭਦਾ, ਰੱਬ ਦੀ ਇਬਾਦਤ ਕਰਨ ਨਾਲ ਲੱਭਦਾ, ਰੱਬ ਦੇ ਮਾਰਗ ਤੇ, ਰੱਬ ਦੇ ਹੁਕਮ ਤੇ ਚੱਲਿਆਂ ਲੱਭਦਾ। ਤੇ ਜੇ ਤੁਸੀਂ ਰੱਬ ਨੂੰ ਛੱਡ ਕੇ ਤੇ ਇਸ ਧਨ ਦੌਲਤ ਦੇ ਵਿੱਚ ਜਾਂ ਰਿਸ਼ਤਿਆਂ ਦੇ ਵਿੱਚ ਸੁੱਖ ਨੂੰ ਲੱਭੋਗੇ ਤੇ ਕਦੀ ਵੀ ਨਹੀਂ ਲੱਭੇਗਾ। ਭਟਕਦੇ ਰਹੋਗੇ, ਦੁੱਖ ਤਕਲੀਫਾਂ ਪਰੇਸ਼ਾਨੀਆਂ ਤੁਹਾਡਾ ਨਸੀਬ ਬਣ ਜਾਏਗਾ। ਇਹ ਹਰ ਇਨਸਾਨ ਜਾਂ ਮਨੁੱਖ ਇਸ ਸੁੱਖ ਦੀ ਤਲਾਸ਼ ਦੇ ਵਿੱਚ ਹੀ ਹੈ। ਤੇ ਇਹ ਸੁੱਖ ਵੀਰੋ ਰੱਬ ਨਾਲ ਜੁੜਿਆਂ ਹੀ ਲੱਭਣਾ। ਆਪਣੀ ਜ਼ਿੰਦਗੀ 'ਚ ਬਦਲਾਓ ਲਿਆਓ, ਆਪਣੀ ਜ਼ਿੰਦਗੀ ਤੇ ਗੌਰ ਕਰੋ ਕਿ ਤੁਸੀਂ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰ ਰਹੇ ਹੋ। ਅਗਰ ਸੁੱਖ ਚਾਹੁੰਦੇ ਹੋ, ਫਿਰ ਧਨ ਦੌਲਤ ਰਿਸ਼ਤਿਆਂ ਨੂੰ ਜ਼ਿਆਦਾ ਅਹਿਮੀਅਤ ਨਾ ਦਿਓ, ਰੱਬ ਨੂੰ ਦਿਓ, ਰੱਬ ਨਾਲ ਜੁੜੋ। ਰੱਬ ਨਾਲ ਜਿੰਨੀ ਤੁਸੀਂ ਇਹ ਲਗਾਓ ਲਾਓਗੇ, ਜਿੰਨਾ ਰੱਬ ਨਾਲ ਜੁੜੋਗੇ, ਜਿੰਨੀ ਰੱਬ ਨੂੰ ਤੁਸੀਂ ਅਹਿਮੀਅਤ ਦਿਓਗੇ, ਰੱਬ ਦੇ ਕੋਲ ਜਾਓਗੇ, ਰੱਬ ਦੇ ਪਾਸ ਹੋ ਜਾਓਗੇ, ਕਰੀਬ ਹੋ ਜਾਓਗੇ, ਓਨਾ ਹੀ ਤੁਹਾਡੀ ਜ਼ਿੰਦਗੀ 'ਚ ਸਕੂਨ, ਚੈਨ ਤੇ ਇਤਮੀਨਾਨ ਆ ਜਾਏਗਾ। ਤੁਹਾਨੂੰ ਤੁਹਾਡੀ ਜ਼ਿੰਦਗੀ ਠਹਿਰਾਓ ਆ ਜਾਏਗਾ। ਇਹ ਜਿਹੜੀ ਬੇਚੈਨੀ ਹੈ ਨਾ, ਖਤਮ ਹੋ ਜਾਏਗੀ। ਇਹ ਸਿਰਫ ਰੱਬ ਦੀ ਯਾਦ ਦੇ ਨਾਲ ਲੱਭਦੀ ਹੈ, ਇਹ ਸੁੱਖ, ਚੈਨ, ਸਕੂਨ।
ਇਸ ਕਰਕੇ ਵੀਰੋ, ਕੋਸ਼ਿਸ਼ ਕਰੋ ਕਿ ਰੱਬ ਦੇ ਹੁਕਮ ਦੇ ਮੁਤਾਬਕ ਜ਼ਿੰਦਗੀ ਗੁਜ਼ਾਰੋ, ਉਹਦੇ ਮਾਰਗ ਤੇ ਚੱਲੋ ਤੇ ਇਨਸਾਨੀਅਤ ਦਾ ਭਲਾ ਕਰੋ। ਤੁਸੀਂ ਕਿਸੇ ਇਨਸਾਨ ਦਾ ਭਲਾ ਕਰਕੇ ਤੇ ਦੇਖੋ। ਜਿਲੇ ਤੁਸੀਂ ਰੱਬ ਦੇ ਹੁਕਮ ਤੇ ਚੱਲੋਗੇ ਨਾ, ਰੱਬ ਦੇ ਮਾਰਗ ਤੇ ਚੱਲੋਗੇ ਤੇ ਰੱਬ ਦੇ ਦਿੱਤੇ ਹੋਏ ਹੁਕਮ ਦੇ ਮੁਤਾਬਕ ਤੁਸੀਂ ਇਨਸਾਨੀਅਤ ਦਾ ਭਲਾ ਕਰੋਗੇ, ਫਿਰ ਤੁਹਾਨੂੰ ਕਿਸੇ ਦੂਸਰੇ ਦੀ ਮਦਦ ਕਰਕੇ ਜਿਹੜਾ ਸਕੂਨ ਮਿਲੇਗਾ ਨਾ ਵੀਰੋ, ਉਹ ਧਨ ਦੌਲਤ 'ਚ ਨਹੀਂ ਹੈ ਉਹ। ਇਸ ਕਰਕੇ ਰੱਬ ਦੇ ਹੁਕਮ ਤੇ ਚੱਲੋ ਤੇ ਸੱਚੇ ਮਨ ਨਾਲ ਰੱਬ ਨਾਲ ਜੁੜ ਜਾਓ। ਬਾਕੀ ਵੀਰੋ, ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।